ਜਦੋਂ ਦਲੀਪ ਸਿੰਘ ਪੰਜ ਸਾਲ ਦੇ ਹੋਏ ਤਾਂ ਉਹਨਾਂ ਨੂੰ ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਈਸਵੀ ਨੂੰ ਮਹਾਰਾਜ ਦੀ ਗੱਦੀ ਤੇ ਬਿਠਾ ਦਿੱਤਾ। ਉਸੇ ਦਿਨ ਰਾਜਾ ਧਿਆਨ ਸਿੰਘ ਡੋਗਰੇ ਦੀ ਮੌਤ ਹੋਈ ਸੀ ਤੇ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਨੇ ਨਵੇਂ ਮਹਾਰਾਜਾ ਨੂੰ ਇਸ ਦੇ ਲਹੂ ਨਾਲ ਰਾਜ ਤਿਲਕ ਕਰਨ ਲਈ ਕਿਹਾ। ਕੇਸਰ ਦੀ ਥਾਂ ਤੇ ਇਨਸਾਨੀ ਲਹੂ ਨਾਲ ਰਾਜ ਤਿਲਕ ਕਰਨਾ ਇਹ ਸ਼ਗਨ ਚੰਗਾ ਨਹੀਂ ਸੀ, ਪਰ ਮਹਾਰਾਣੀ ਜਿੰਦਾ ਚੁੱਪ ਰਹੀ ਕਿਉਂਕਿ ਉਹ ਸੰਧਾਵਾਲੀਏ ਦਾ ਅਹਿਸਾਨ ਮੰਨਦੀ ਸੀ, ਕਿਉਂਕਿ ਉਹਨਾਂ ਕਰਕੇ ਹੀ ਦਲੀਪ ਸਿੰਘ ਮਹਾਰਾਜਾ ਬਣ ਰਿਹਾ ਸੀ। ਪਰ ਇਸ ਤੋਂ ਬਾਅਦ ਬਹੁਤ ਸਾਰੀਆਂ ਮਾੜੀਆਂ ਘਟਨਾਵਾਂ ਬਹੁਤ ਛੇਤੀ ਛੇਤੀ ਘਟੀਆਂ, ਜਿਵੇਂ ਖਾਲਸਾ ਫੌਜਾਂ ਦਾ ਆਪਸ ਵਿੱਚ ਭਿੜਨਾ, ਕੰਵਰ ਕਸ਼ਮੀਰਾ ਸਿੰਘ ਤੇ ਪਿਸ਼ੌਰ ਸਿੰਘ ਦਾ ਕਤਲ ਤੇ ਹੋਰ ਬਹੁਤ ਕੁਝ। ਤੇ ਦੂਜੇ ਪਾਸੇ ਗੁਲਾਬ ਸਿੰਘ ਡੋਗਰਾ ਤੇ ਮਿਸਰ ਲਾਲ ਸਿੰਘ ਖੁਦ ਰਾਜਸੀ ਤਾਕਤ ਪਾਉਣ ਲਈ ਅੰਗਰੇਜ਼ਾਂ ਨਾਲ ਰਲ ਗਏ। ਉਹਨਾਂ ਨੇ ਕਿਹਾ ਕਿ ਅਸੀਂ ਖਾਲਸਾ ਫੌਜ ਨੂੰ ਹਰਾਉਣ ਲਈ ਤੁਹਾਡੀ ਮਦਦ ਕਰਾਂਗੇ ਤੇ ਲਾਹੌਰ ਦਰਬਾਰ ਵਿੱਚ ਤੁਹਾਡੀਆਂ ਸ਼ਰਤਾਂ ਮੰਨ ਕੇ ਸਮਝੌਤਾ ਵੀ ਕਰ ਲਵਾਂਗੇ। ਇਸ ਤੋਂ ਬਾਅਦ ਫਿਰ ਅੰਗਰੇਜ਼ਾਂ ਤੇ ਖਾਲਸਾ ਫੌਜ ਵਿਚਕਾਰ ਸਤਲੁਜ ਕੰਢੇ।